ਪ੍ਰਭੂ ਦੇ ਨਾਮ ਦੀ ਸਤੁਤੀ ਹੋਵੇ ਕਿ ਪਰਮੇਸ਼ਰ ਨੇ ਇੱਕ ਵਾਰ ਫਿਰ ਸਾਨੂੰ ਆਪਣਾ ਵਚਨ ਸਿੱਖਣ ਦੇ ਲਈ ਮੌਕਾ ਦਿੱਤਾ। ਅਸੀਂ ਲਗਾਤਾਰ ਪਰਮੇਸ਼ਰ ਦੇ ਵਚਨਾਂ ਨੂੰ ਸਿੱਖ ਰਹੇ ਹਾਂ। ਤੋ ਇੱਕ ਵਾਰ ਫਿਰ ਅਸੀਂ ਕੂਚ ਦੀ ਕਿਤਾਬ, ਜੋ ਸਾਡਾ ਚੱਲ ਰਿਹਾ ਵਿਸ਼ੇ ਆ, ਇਸਰਾਈਲੀਆਂ ਦਾ ਛੁਟਕਾਰਾ ਔਰ ਸਾਡਾ ਛੁਟਕਾਰਾ, ਜਿਸ ਦੇ ਵਿੱਚ ਪਿਛਲੀ ਵਾਰ ਅਸੀਂ ਸਿੱਖਿਆ ਯਹੋਵਾ ਨਿਸੀ, ਜੋ ਸਾਡੀ ਜਿੱਤ ਦਾ ਝੰਡਾ ਆ, ਔਰ ਜਦੋਂ ਅਸੀਂ ਇੱਕ ਮਨ ਹੋ ਜਾਂਦੇ ਆ ਔਰ ਪ੍ਰਭੂ ਸਾਨੂੰ ਜਿੱਤ ਦਿੰਦਾ ਆ। ਅੱਜ ਅਸੀਂ ਪ੍ਰਭੂ ਦੀ ਦਇਆ ਦੇ ਨਾਲ 17 ਅਧਿਆਇ ਉਹ ਪੂਰੇ ਅਸੀਂ ਪਿਛਲੇ ਸੰਡੇ ਕੰਪਲੀਟ ਕਰ ਦਿੱਤੇ ਆ ਔਰ ਹੁਣ ਅਸੀਂ 18 ਅਧਿਆਇ ਦੇ ਸ਼ੁਰੂ ਦੇ ਵਿੱਚ ਆਏ ਆ। ਅੱਜ ਅਸੀਂ ਪ੍ਰਭੂ ਦੇ ਵਚਨ ਦੇ ਵਿੱਚੋਂ ਕੂਚ ਦੀ ਕਿਤਾਬ 18 ਅਧਿਆਇ ਉਹਦੇ 1 ਵਚਨ ਤੋਂ ਪੜਾਂਗੇ। ਕੂਚ ਦੀ ਕਿਤਾਬ 18 ਅਧਿਆਇ ਔਰ ਉਹਦੇ 1 ਵਚਨ ਤੋਂ।
जब मूसा के ससुर मिद्यान के याजक यित्रो ने ये सुना कि परमेश्वर ने मूसा और अपनी प्रजा इज़राइल के लिए क्या-क्या किया है, अर्थात ये कि किस रीति से यहोवा इज़राइलियों को मिस्र से निकाल ले आया, तब मूसा का ससुर यित्रो मूसा की पत्नी सिप्पोरा को, जो पहले नैहर भेज दी गई थी, और उसके दोनों बेटों को भी ले आया। इनमें से एक का नाम मूसा ने ये कहकर गेर्शोम रखा था, मैं अन्य देश में परदेशी हुआ हूँ। और दूसरे का नाम उसने ये कहकर एलीएजर रखा, मेरे पिता के परमेश्वर ने मेरा सहायक होकर मुझे फिरौन की तलवार से बचाया।
7 ਵਚਨ ਤੱਕ।
मूसा की पत्नी और पुत्रों को उसका ससुर यित्रो संग लिए मूसा के पास जंगल के उस स्थान में आया, जहां परमेश्वर के पर्वत के पास उसका डेरा पड़ा था। और आकर उसने मूसा के पास ये कहला भेजा, मैं तेरा ससुर यित्रो हूँ और दोनों बेटों समेत तेरी पत्नी को तेरे पास ले आया हूँ। तब मूसा अपने ससुर से भेंट करने के लिए निकला और उसको दंडवत करके चूमा, और वे परस्पर कुशल क्षेम पूछते हुए डेरे पर आ गए।
ਬਸ ਇੱਧਰ ਅਸੀਂ ਪੰਜਾਬੀ ਦੇ ਵਿੱਚ ਸਿਰਫ 6 ਔਰ 7 ਵਚਨ ਪੜਾਂਗੇ।
ਉਹਨੇ ਮੂਸਾ ਨੂੰ ਆਖਿਆ, ਮੈਂ ਤੇਰਾ ਸਹੁਰਾ ਯਿਤਰੋ ਔਰ ਤੇਰੀ ਪਤਨੀ ਉਹਦੇ ਦੋਹਾਂ ਪੁੱਤਰਾਂ ਸਣੇ ਤੇਰੇ ਕੋਲ ਆਏ ਹਾਂ। ਤਾਂ ਮੂਸਾ ਆਪਣੇ ਸਹੁਰੇ ਯਿਤਰੋ ਦੇ ਮਿਲਣ ਨੂੰ ਬਾਹਰ ਆਇਆ ਔਰ ਉਸ ਦੇ ਅੱਗੇ ਨਿਵਿਆ ਔਰ ਉਸ ਨੂੰ ਚੁੰਮਿਆ ਅਤੇ ਇੱਕ ਦੂਜੇ ਦੀ ਸੁੱਖ ਸਾਂਦ ਪੁੱਛੀ ਅਤੇ ਤੰਬੂ ਵਿੱਚ ਆਏ।
ਹੁਣ ਧਿਆਨ ਦਿਆ ਜੇ, ਸਭ ਜਣੇ ਇੱਧਰ ਧਿਆਨ ਦਿਓ। ਅੱਜ ਅਸੀਂ 18 ਅਧਿਆਇ 1 ਵਚਨ ਤੋਂ ਲੈ ਕੇ ਔਰ ਉਸ ਦੇ 7 ਵਚਨ ਤੱਕ ਜੋ ਅਸੀਂ ਸਿੱਖਣਾ ਆ, ਉਸ ਦੇ ਵਿੱਚ ਘਟਨਾ ਕੀ ਹੋਈ ਆ? ਜਦੋਂ ਮੂਸਾ ਮਿਸਰ ਦੇ ਵਿੱਚ ਜਾ ਰਿਹਾ ਆ, ਤਾਂ ਉਸ ਸਮੇਂ ਉਹਦੀ ਪਤਨੀ ਔਰ ਉਹਦੇ ਦੋ ਬੱਚੇ, ਮੂਸਾ ਉਹਨਾਂ ਨੂੰ ਕਿਹਦੇ ਕੋਲ ਛੱਡ ਗਿਆ ਆ? ਆਪਣੇ ਸਹੁਰੇ ਯਿਥਰੋ ਦੇ ਕੋਲ। ਯਿਥਰੋ ਕੌਣ ਆ? ਉਹ ਮੂਸਾ ਦਾ ਸਹੁਰਾ ਆ। ਸੋ ਮੂਸਾ ਗਿਆ ਆ ਮਿਸਰ ਦੇ ਵਿੱਚ, ਔਰ ਜਦੋਂ ਮੂਸਾ ਮਿਸਰ ਦੇ ਵਿੱਚ ਗਿਆ ਆ, ਉਹਦੇ ਜਾਣ ਤੋਂ ਪਹਿਲਾਂ ਜਦੋਂ ਅੱਗ ਦੀ ਝਾੜੀ ਦੇ ਵਿੱਚ ਪਰਮੇਸ਼ਰ ਉਹਨੂੰ ਕੂਚ ਦੀ ਕਿਤਾਬ 3 ਅਧਿਆਇ ਦੇ ਵਿੱਚ ਦਰਸ਼ਨ ਦਿੰਦਾ ਆ, ਉਹ ਅੱਗ ਦੀ ਝਾੜੀ ਦੇ ਵਿੱਚ ਇੱਕ ਆਵਾਜ਼ ਨੂੰ ਸੁਣਦਾ ਆ ਕਿ ਹੇ ਮੂਸਾ, ਹੇ ਮੂਸਾ, ਮੈਂ ਤੇਰੇ ਪਿਤਾ ਅਬਰਾਹਾਮ, ਇਸਾਕ ਔਰ ਯਾਕੂਬ ਦਾ ਕੀ ਆ? ਪਰਮੇਸ਼ਰ ਆ। ਜਿਸ ਜਗ੍ਹਾ ਤੇ ਤੂੰ ਖੜਾ, ਇਹ ਜਗ੍ਹਾ ਵੀ ਕੀ ਆ? ਪਵਿੱਤਰ ਆ। ਸੋ ਮੂਸਾ ਉਸ ਆਵਾਜ਼ ਨੂੰ ਸੁਣਦਾ ਆ, ਮੂੰਹ ਦੇ ਬਲ ਡਿੱਗਦਾ ਆ ਔਰ ਪਰਮੇਸ਼ਰ ਉਹਨੂੰ ਬੋਲਦਾ, ਮੈਂ ਆਪਣੇ ਲੋਕਾਂ ਦੀ ਉਸ ਦੁਹਾਈ ਨੂੰ ਕੀ ਕਰ ਲਿਆ? ਸੁਣ ਲਿਆ ਆ, ਉਹਨਾਂ ਦੇ ਦੁੱਖ ਨੂੰ ਦੇਖ ਲਿਆ ਆ। ਹੁਣ ਮੈਂ ਤੈਨੂੰ ਘੱਲੂੰਗਾ ਔਰ ਤੂੰ ਮਿਸਰ ਦੇ ਵਿੱਚੋਂ ਮੇਰੇ ਲੋਕਾਂ ਨੂੰ ਕੀ ਕਰੇਂਗਾ? ਛੁਡਾਏਂਗਾ। ਹੁਣ ਮੂਸਾ ਇਸ ਜਗ੍ਹਾ ਤੇ ਕਹਿੰਦਾ, ਪ੍ਰਭੂ, ਮੈਂ ਇਸ ਯੋਗ ਨਹੀਂ ਹਾਂ। ਜਦੋਂ ਮੂਸਾ 40 ਸਾਲਾਂ ਦਾ ਸੀ, 40 ਸਾਲ ਉਹ ਮਹਿਲ ਦੇ ਵਿੱਚ ਰਿਹਾ, 40 ਸਾਲ ਉਜਾੜ ਦੇ ਵਿੱਚ ਰਿਹਾ ਔਰ ਜਦੋਂ ਮਹਿਲ ਦੇ ਵਿੱਚ ਉਹਦਾ ਪਾਲਣ ਪੋਸ਼ਣ ਹੋਇਆ ਆ, ਜਦੋਂ 40 ਸਾਲ ਦਾ ਆ ਤਾਂ ਉਹਨੂੰ ਆਪਣੇ ਬਲ ਦੇ ਉੱਤੇ ਬੜਾ ਕੀ ਆ? ਭਰੋਸਾ ਆ ਕਿ ਮੈਂ ਆਪਣੀ ਸ਼ਕਤੀ ਨਾਲ, ਆਪਣੇ ਬਲ ਨਾਲ, ਆਪਣੀ ਵਿੱਦਿਆ ਦੇ ਨਾਲ ਮੈਂ ਸਭ ਕੁਝ ਕਰ ਸਕਦਾ, ਮੈਂ ਆਪਣੇ ਭਰਾਵਾਂ ਨੂੰ ਵੀ ਕੀ ਕਰ ਸਕਦਾ ਆ? ਛੁਡਾ ਸਕਦਾ ਆ। ਤਾਂ ਉਸ ਸਮੇਂ ਪਰਮੇਸ਼ਰ ਮੂਸਾ ਨੂੰ ਤੋੜਨਾ ਚਾਹੁੰਦਾ ਆ, ਮੂਸਾ ਨੂੰ ਬਣਾਉਣਾ ਚਾਹੁੰਦਾ ਆ, ਕਿਉਂਕਿ ਅਗਰ ਪਰਮੇਸ਼ਰ ਨੇ ਸਾਨੂੰ ਇਸਤੇਮਾਲ ਕਰਨਾ ਹੈ ਤਾਂ ਸਭ ਤੋਂ ਪਹਿਲਾਂ ਪਰਮੇਸ਼ਰ ਸਾਨੂੰ ਕੀ ਕਰਦਾ ਆ? ਤੋੜਦਾ ਆ। ਔਰ ਪਰਮੇਸ਼ਰ ਕਿਵੇਂ ਤੋੜਦਾ ਆ? ਪਰਮੇਸ਼ਰ ਦੁੱਖ, ਮੁਸੀਬਤਾਂ, ਪਰੇਸ਼ਾਨੀਆਂ ਦੇ ਵਿੱਚੋਂ ਦੀ ਸਾਨੂੰ ਕੀ ਕਰਦਾ ਹੈ? ਕੱਢਦਾ ਆ। ਸੋ 40 ਸਾਲ ਤੋਂ ਅੱਗੇ ਤੋਂ ਅਜੇ ਮੂਸਾ ਦੀ ਟ੍ਰੇਨਿੰਗ ਕੀ ਹੋਣੀ ਆ? ਸ਼ੁਰੂ ਹੋਣੀ ਆ। ਮੂਸਾ ਨੂੰ ਪ੍ਰਭੂ ਨੇ ਉਜਾੜ ਦੇ ਵਿੱਚ ਤੋੜਨਾ ਆ, ਫਿਰ ਅੱਗ ਦੀ ਝਾੜੀ 'ਚ ਦਰਸ਼ਨ ਦੇਣਾ ਆ, ਫਿਰ ਘੱਲਣਾ ਆ। ਲੇਕਿਨ ਉਹ ਸਭਨਾਂ ਤੋਂ ਪਹਿਲਾਂ ਹੀ ਮੂਸਾ ਬੋਲ ਰਿਹਾ ਕਿ ਮੈਂ ਸਭ ਕੁਝ ਕਰ ਸਕਦਾ ਆ। ਪ੍ਰਭੂ ਬੋਲਦਾ ਵੀ ਨਹੀਂ, ਹਜੇ ਤੇਰਾ ਕੀ ਨਹੀਂ ਆਇਆ? ਸਮਾਂ ਨਹੀਂ ਆਇਆ। ਹੁਣ ਘਟਨਾ ਇਹੋ ਜਿਹੀ ਘਟਦੀ ਆ, ਮੂਸਾ ਤੋਂ ਇੱਕ ਆਦਮੀ ਦੀ ਮੌਤ ਹੋ ਜਾਂਦੀ ਆ, ਮੂਸਾ ਮਿਸਰ ਨੂੰ ਭੱਜ ਜਾਂਦਾ ਆ ਔਰ ਫਿਰ ਉਸ ਉਜਾੜ ਬੀਆਬਾਨ ਦੇ ਮਰਭੂਮੀ ਦੇ ਵਿੱਚ ਭੱਜ ਜਾਂਦਾ ਆ। ਔਰ ਫਿਰ ਉਸ ਉਜਾੜ ਬੀਆਬਾਨ ਦੇ ਵਿੱਚ ਮੂਸਾ ਦੀ ਟ੍ਰੇਨਿੰਗ ਕੀ ਹੁੰਦੀ ਆ? ਸ਼ੁਰੂ ਹੁੰਦੀ ਆ। 40 ਸਾਲ ਉਸ ਜਗ੍ਹਾ ਤੇ ਮੂਸਾ ਨੂੰ ਲੱਗ ਜਾਂਦੇ ਆ। 40 ਸਾਲਾਂ ਦੇ ਬਾਅਦ ਜਾ ਕੇ ਜਦੋਂ 80 ਸਾਲ ਦਾ ਹੋ ਜਾਂਦਾ ਆ, ਪ੍ਰਭੂ ਦੀ ਆਵਾਜ਼ ਨੂੰ ਸੁਣਦਾ ਆ ਔਰ ਹੁਣ ਪ੍ਰਭੂ ਇਹਨੂੰ ਕਹਿੰਦਾ ਹੈ ਕਿ ਜਾ, ਕਿੱਥੇ ਜਾਣਾ ਹੈ? ਮਿਸਰ ਦੇ ਵਿੱਚ ਜਾਣਾ ਔਰ ਮੇਰੇ ਲੋਕਾਂ ਨੂੰ ਕੀ ਕਰਨਾ ਆ? ਹੁਣ 40 ਸਾਲ ਚ ਇਹ ਆਂਦਾ ਸੀ ਵੀ ਮੈਂ ਕੁਝ ਕਰ ਸਕਦਾ ਆ, ਪ੍ਰਭੂ ਆਂਦਾ ਅਜੇ ਨਹੀਂ ਜਾਣਾ। 80 ਸਾਲ ਚ ਪ੍ਰਭੂ ਆਂਦਾ ਤੂੰ ਕੁਝ ਕਰੇਗਾ, ਆਂਦਾ ਮੈਂ ਨਹੀਂ ਜਾਣਾ। ਸਮਝ ਰਹੇ ਜੇ? ਪ੍ਰਭੂ ਦੀ ਇੱਛਾ ਤੇ ਮਨੁੱਖ ਦੀ ਇੱਛਾ ਚ ਫਰਕ ਦੇਖੋ। 40 ਸਾਲ ਦੀ ਏਜ ਚ ਮੂਸਾ ਆਂਦਾ ਸੀ ਮੈਂ ਕੁਝ, ਪ੍ਰਭੂ ਕਹਿੰਦਾ ਹਜੇ ਨਹੀਂ, ਸਮਾਂ ਨਹੀਂ ਆਇਆ। ਹੁਣ 80 ਸਾਲ ਚ ਪ੍ਰਭੂ ਆਂਦਾ ਵੀ ਤੂੰ ਕਰੇਗਾ ਕੁਝ, ਤੂੰ ਜਾ, ਆਂਦਾ ਨਹੀਂ ਪ੍ਰਭੂ, ਮੈਂ ਇਸ ਯੋਗ। ਪ੍ਰਭੂ ਕਦੋਂ ਸਾਨੂੰ ਹੱਥ ਦੇ ਵਿੱਚ ਲੈਂਦਾ ਹੈ? ਪਰਮੇਸ਼ਰ ਕਦੋਂ ਸਾਡੇ ਦੁਆਰਾ ਆਪਣੀ ਮਹਿਮਾ ਨੂੰ ਪ੍ਰਗਟ ਕਰਦਾ ਆ? ਜਦੋਂ ਅਸੀਂ ਪਰਮੇਸ਼ਰ ਦੇ ਸਾਹਮਣੇ ਟੁੱਟ ਜਾਂਦੇ ਆ ਔਰ ਇਹ ਕਬੂਲਦੇ ਆ ਔਰ ਇਹ ਮੰਨਦੇ ਆ ਕਿ ਪ੍ਰਭੂ, ਮੈਂ ਕੁਝ ਵੀ ਨਹੀਂ ਆ।
ਹੁਣ ਮੂਸਾ ਇੱਧਰ ਜਦੋਂ ਬੋਲ ਰਿਹਾ ਨਾ, ਪ੍ਰਭੂ ਮੈਂ ਇਸ ਯੋਗ ਨਹੀਂ ਹਾਂ, ਪ੍ਰਭੂ ਮੈਂ ਨਹੀਂ ਜਾ ਸਕਦਾ, ਪ੍ਰਭੂ ਮੈਂ ਨਹੀਂ ਕਰ ਸਕਦਾ ਇਹ ਕੰਮ, ਪ੍ਰਭੂ ਆਂਹਦਾ ਮੈਂ ਤੇਰੇ ਨਾਲ ਹੋਊਂਗਾ। ਜਦੋਂ ਆਪਾਂ ਪ੍ਰਭੂ ਦੇ ਸਾਹਮਣੇ ਇਹ ਚੀਜ਼ ਮੰਨ ਲਾਂਗੇ ਨਾ, ਪ੍ਰਭੂ ਮੈਂ ਇਸ ਯੋਗ, ਤਦ ਇੱਕ ਆਵਾਜ਼ ਆਊ, ਮੈਂ ਤੇਰੇ ਨਾਲ ਹੋਊਂਗਾ। ਮੂਸਾ ਨੂੰ ਪ੍ਰਭੂ ਕਹਿੰਦਾ ਮੈਂ ਤੇਰੇ ਨਾਲ ਹੋਊਂਗਾ। ਸੋ ਇੱਧਰ ਅਸੀਂ ਦੇਖਦੇ ਹਾਂ ਮੂਸਾ ਦੀ ਉਹ ਨਮਰਤਾ, ਮੂਸਾ ਦੀ ਉਹ ਦੀਨਤਾ। ਅੱਜ ਦਾ ਜਿਹੜਾ ਸਾਡਾ ਵਿਸ਼ਾ ਉਹ ਇਹੀ ਆ ਕਿ ਮੂਸਾ ਦੀ ਨਮਰਤਾ, ਮੂਸਾ ਦੀ ਨਮਰਤਾ, ਜਾਂ ਮੂਸਾ ਆਪਣੇ ਆਪ ਨੂੰ ਕਿਵੇਂ ਨੀਵਿਆਂ ਕਰਦਾ, ਦੀਨ ਕਰਦਾ ਆ। ਜਦੋਂ ਮੂਸਾ ਪਰਮੇਸ਼ਰ ਦੇ ਕੰਮ ਕਰਨ ਦੇ ਲਈ ਜਾ ਰਿਹਾ, ਉਦੋਂ ਵੀ ਮੂਸਾ ਕੀ ਹੋਇਆ ਆ? ਨਮਰ ਹੋਇਆ, ਦੀਨ ਹੋਇਆ, ਤੇ ਪ੍ਰਭੂ ਕਹਿੰਦਾ ਵੀ ਮੈਂ ਤੇਰੇ ਨਾਲ ਹੋਊਂਗਾ। ਹੁਣ ਜਦੋਂ ਮੂਸਾ ਗਿਆ ਤਾਂ ਮਿਸਰ ਦੇ ਵਿੱਚ ਪ੍ਰਭੂ ਨੇ ਬਹੁਤ ਅਜੀਬ ਤਰੀਕੇ ਦੇ ਨਾਲ ਮੂਸਾ ਨੂੰ ਕੀ ਕੀਤਾ? ਇਸਤੇਮਾਲ ਕੀਤਾ। ਔਰ ਮੂਸਾ ਦੇ ਲਈ ਪਰਮੇਸ਼ਰ ਨੇ ਇਹੋ ਇਹੋ ਜਿਹੇ ਕੰਮ ਕੀਤੇ ਕਿ ਫਿਰੌਨ ਨੂੰ ਉਸ ਗੱਲ ਦੇ ਸਾਹਮਣੇ ਕੀ ਹੋਣਾ ਪਿਆ? ਝੁਕਣਾ ਪਿਆ। ਕਾਰਨ ਕਿਉਂਕਿ ਉਸ ਲੜਾਈ ਨੂੰ ਮੂਸਾ ਨਹੀਂ ਬਲਕਿ ਕੌਣ ਲੜਿਆ ਆ? ਪਰਮੇਸ਼ਰ ਖੁਦ ਲੜਿਆ, ਕਿਉਂਕਿ ਪਰਮੇਸ਼ਰ ਨੇ ਮੂਸਾ ਨੂੰ ਆਖਿਆ ਸੀ ਕਿ ਮੈਂ ਤੇਰੇ ਨਾਲ ਹੋਵਾਂਗਾ। ਹਰ ਗੱਲ ਦੇ ਵਿੱਚ ਪਰਮੇਸ਼ਰ ਨੇ ਮੂਸਾ ਦੀ ਕੀ ਕੀਤੀ? ਮਦਦ ਕੀਤੀ। ਇੱਥੋਂ ਤੱਕ 10 ਬਵਾ ਵੀ ਲੈ ਕੇ ਆਂਦੀਆਂ, ਆਖਰਲੀ ਬਵਾ ਜਿਹੜੀ ਉਹ ਪਹਿਲੌਠਿਆਂ ਦੀ ਕੀ ਸੀ? ਮੌਤ ਸੀ। ਫਿਰ ਲਾਲ ਸਮੁੰਦਰ ਦੋ ਭਾਗ ਹੋ ਗਿਆ, ਉਜਾੜ ਦੇ ਵਿੱਚ ਆ ਗਿਆ। ਪਰਮੇਸ਼ਰ ਨੇ ਅਜੀਬ ਕੰਮ ਕੀਤੇ ਆ। ਔਰ ਜਦੋਂ ਵਾਪਸ ਆਏ ਅਮਾਲੇਕੀਆਂ ਤੋਂ ਜਿੱਤ ਵੀ ਪਾ ਲਈ ਆ। ਹੁਣ ਜਦੋਂ ਖਬਰ ਮਿਲੀ ਆ ਸਹੁਰੇ ਨੂੰ, ਪਤਨੀ ਨੂੰ, ਬੱਚਿਆਂ ਨੂੰ ਕਿ ਮੂਸਾ ਕੀ ਆ ਗਿਆ ਆ, ਵਾਪਸ ਆਇਆ ਆ। ਹੁਣ ਸਹੁਰੇ ਨੇ ਸੁਨੇਹਾ ਭੇਜਿਆ ਆ, ਮੂਸਾ ਤੂੰ ਆ ਗਿਆ ਆ, ਅਸੀਂ ਇੱਥੇ ਆਏ ਆ, ਤੋ ਤੂੰ ਸਾਨੂੰ ਕੀ ਕਰ, ਮਿਲਣ ਦੇ ਲਈ ਆ। ਹੁਣ ਦੇਖੋ, ਮੂਸਾ ਦੁਆਰਾ ਪ੍ਰਭੂ ਨੇ ਬਹੁਤ ਅਜੀਬ ਕੰਮ ਕੀਤੇ ਆ। ਅਗਰ ਇੱਥੇ ਮੂਸਾ ਇਹ ਸੋਚਦਾ ਕਿ ਮੈਨੂੰ ਇਹਨਾਂ ਦੇ ਕੋਲੇ ਜਾਣ ਦੀ ਕੀ ਨਹੀਂ ਆ, ਕਿਉਂਕਿ ਮੇਰਾ ਤਾਂ ਨਾਮ ਮੂਸਾ, ਮਿਸਰ ਦੇ ਵਿੱਚ ਜਾ ਕੇ ਤਾਂ ਪੁੱਛੋ, ਹਰ ਪਾਸੇ ਕਿਹੜਾ ਨਾਮ ਚੱਲੂਗਾ? ਮੇਰਾ ਹੀ ਨਾਮ ਚੱਲੂਗਾ ਕਿ ਮੇਰੇ ਦੁਆਰਾ ਪ੍ਰਭੂ ਨੇ ਬਹੁਤ ਕੀ ਕੀਤੇ ਆ। ਪਰ ਇੱਧਰ ਅਸੀਂ ਦੇਖਦੇ ਹਾਂ, ਵਚਨ 'ਚ ਵੀ ਲਿਖਿਆ ਕਿ ਮੂਸਾ ਵਰਗਾ ਕੋਈ ਵੀ ਨਮਰ ਵਿਅਕਤੀ, ਕਿਉਂਕਿ ਪ੍ਰਭੂ ਨੇ ਉਹਦੀ ਉਸ ਟ੍ਰੇਨਿੰਗ ਦੇ ਵਿੱਚ, ਉਜਾੜ ਬੀਆਬਾਨ ਦੇ ਵਿੱਚ ਉਹਨੂੰ ਕੀ ਕੀਤਾ? ਨਮਰ ਕੀਤਾ, ਤੋੜਿਆ, ਦੀਨ ਕੀਤਾ ਔਰ ਬਿਲਕੁਲ ਇੱਕ ਟੁੱਟੇ ਮਨ ਦਾ ਬਣਾ ਦਿੱਤਾ। ਜਦੋਂ ਪਰਮੇਸ਼ਰ ਨੇ ਟੁੱਟੇ ਮਨ ਦਾ ਬਣਾ ਦਿੱਤਾ, ਹੁਣ ਮੂਸਾ ਟੁੱਟ ਚੁੱਕਾ ਆ। ਜਦੋਂ ਪਰਮੇਸ਼ਰ ਸਾਡੇ ਦੁਆਰਾ ਕੋਈ ਵੀ ਕੰਮ ਕਰਦਾ ਆ ਜਾਂ ਪਰਮੇਸ਼ਰ ਸਾਨੂੰ ਹੱਥ ਦੇ ਵਿੱਚ ਲੈਂਦਾ ਆ, ਤਾਂ ਉਸ ਸਮੇਂ ਇੱਕ ਵਿਅਕਤੀ ਦੀ ਸਭ ਤੋਂ ਵੱਡੀ ਨਿਸ਼ਾਨੀ ਕਿ ਪ੍ਰਭੂ ਉਹਦੇ ਨਾਲ ਆ, ਉਹਦੀ ਨਮਰਤਾ ਕੀ ਆਊਗੀ?
ਸਮਝ ਰਹੇ ਜੀ? ਉਹਦੀ ਨਮਰਤਾ ਕੀ ਆਊਗੀ? ਨਜ਼ਰ ਆਊਗੀ। ਉਹ ਆਪਣੇ ਆਪ ਨੂੰ ਕੀ ਕਰੂਗਾ? ਨੀਵਿਆਂ ਕਰੂਗਾ। ਜਿਸ ਵਿਅਕਤੀ ਦੇ ਨਾਲ ਮੈਂ ਬੋਲ ਰਿਹਾ ਪ੍ਰਭੂ ਆ ਨਾ, ਉਹਦੀ ਸਭ ਤੋਂ ਵੱਡੀ ਨਿਸ਼ਾਨੀ ਕੀ ਆ? ਉਹ ਆਪਣੇ ਆਪ ਨੂੰ ਨੀਵਿਆਂ ਕਰੂਗਾ। ਉਹ ਆਪਣੇ ਆਪ ਨੂੰ ਕੀ ਨਹੀਂ ਕਰੂਗਾ? ਉੱਚਿਆਂ ਨਹੀਂ ਕਰੂਗਾ। ਉਹ ਆਪਣੇ ਆਪ ਨੂੰ ਨੀਵਿਆਂ ਕਰੂਗਾ ਕਿ ਪ੍ਰਭੂ, ਇਹ ਸਭ ਕੁਝ ਜੋ ਹੋਇਆ ਨਾ, ਇਹ ਮੇਰੀ ਤਾਕਤ, ਮੇਰੇ ਬਲ ਦੇ ਨਾਲ ਨਹੀਂ, ਪ੍ਰਭੂ ਤੂੰ ਮੇਰੇ ਨਾਲ ਹੋਇਆ ਆ ਤੇ ਮੈਂ ਉਸ ਕੰਮ ਦੇ ਵਿੱਚ ਕੀ ਹੋਇਆ ਆ? ਸਫਲ ਹੋਇਆ ਆ। ਹੁਣ ਮੂਸਾ ਜਦੋਂ ਇੱਧਰ ਆਇਆ ਆ, ਸੁਨੇਹਾ ਆਇਆ ਤਾਂ ਲਿਖਿਆ ਮੂਸਾ ਆਪਣੇ ਸਹੁਰੇ ਯਿਤਰੋ ਨੂੰ ਮਿਲਣ ਦੇ ਲਈ ਕਿੱਧਰ ਆਇਆ ਆ? ਖੁਦ ਉਧਰ ਆਇਆ ਆ ਔਰ ਆ ਕੇ ਉਹਨੂੰ ਮਿਲਿਆ, ਉਹਨੂੰ ਚੁੰਮਿਆ, ਉਹਨੂੰ ਮੱਥਾ ਟੇਕਿਆ ਆ। ਇਹ ਸਾਰੀਆਂ ਗੱਲਾਂ ਕੀ ਦੱਸਦੀਆਂ ਆ? ਮੂਸਾ ਆਪਣੇ ਅੰਦਰ ਕਿੰਨੀ ਹਲੀਮਗੀ, ਨਮਰਤਾ ਔਰ ਦੀਨਤਾ ਦੇ ਨਾਲ ਇੱਕ ਟੁੱਟੇ ਮਨ ਦੇ ਨਾਲ ਚੱਲ ਰਿਹਾ ਆ। ਉਹਦੇ ਅੰਦਰ ਕੋਈ ਵੀ ਇਹੋ ਜਿਹਾ ਘਮੰਡ ਨਹੀਂ ਕਿ ਮੈਨੂੰ ਪ੍ਰਭੂ ਨੇ ਇਸਤੇਮਾਲ ਕੀਤਾ ਤੇ ਮੈਨੂੰ ਮਿਲਣ ਦੀ ਕੀ ਨਹੀਂ ਆ। ਔਰ ਪ੍ਰਭੂ ਕਿਸ ਵਿਅਕਤੀ ਦੇ ਨਾਲ ਹੁੰਦਾ ਆ? ਜਿਹੜਾ ਟੁੱਟੇ ਮਨ ਦਾ ਆ, ਜਿਹੜਾ ਨਮਰ ਆ, ਜਿਹੜਾ ਦੀਨ ਆ, ਜਿਹਦੇ ਦੁਆਰਾ ਜੋ ਮਰਜ਼ੀ ਹੋ ਜਾਵੇ ਤੋ ਵੀ ਉਹ ਆਪਣੇ ਆਪ ਨੂੰ ਕੀ ਕਰਦਾ ਆ? ਨੀਵਿਆਂ ਕਰਦਾ ਆ। ਜਦੋਂ ਅਸੀਂ ਪ੍ਰਭੂ ਦੇ ਸਾਹਮਣੇ ਆਪਣੇ ਆਪ ਨੂੰ ਕੀ ਕਰਾਂਗੇ? ਨੀਵਿਆਂ ਕਰਾਂਗੇ ਨਾ, ਤਦ ਪਰਮੇਸ਼ਵਰ ਸਾਡੇ ਨਾਲ ਆ ਕੇ ਖੜਾ ਹੋ ਜਾਂਦਾ ਆ। ਮੂਸਾ ਜਦੋਂ ਗਿਆ ਸੀ ਉਦੋਂ ਕਦੇ ਕਿਵੇਂ ਗਿਆ ਸੀ? ਮੈਂ ਕੁਛ ਵੀ। ਤੇ ਜਦੋਂ ਅਜੀਬ ਕੰਮ ਉਧਰ ਹੋ ਚੁੱਕੇ ਆ ਨਾ, ਤਦ ਵੀ ਉਹਦੇ ਜੀਵਨ ਦੇ ਵਿੱਚ ਇੱਕ ਬੜੀ ਵੱਡੀ ਖੂਬੀ ਦੇਖ ਸਕਦੇ ਆ ਕਿ ਉਹੀ ਨਮਰਤਾ ਉਹਦੇ ਜੀਵਨ ਦੇ ਵਿੱਚ ਦਿਖ ਰਹੀ ਆ। ਲੇਕਿਨ ਅੱਜ ਗਲਤੀ ਕਿੱਥੇ ਹੋ ਜਾਂਦੀ ਆ? ਜਦੋਂ ਪ੍ਰਭੂ ਸਾਨੂੰ ਥੋੜਾ ਜਿਹਾ ਇਸਤੇਮਾਲ ਕਰਦਾ ਆ, ਥੋੜਾ ਜਿਹਾ ਕੰਮ ਸਾਡੇ ਦੁਆਰਾ ਹੋ ਜਾਂਦਾ ਆ, ਸਾਡੀਆਂ ਪ੍ਰਾਰਥਨਾਵਾਂ ਨੂੰ ਪ੍ਰਭੂ ਸੁਣਦਾ ਆ, ਤੇ ਅਸੀਂ ਥੋੜਾ ਥੋੜਾ ਆਪਣੇ ਆਪ ਨੂੰ ਉੱਚਾ ਕਰਨਾ ਕੀ ਕਰ ਦਿੰਨੇ। ਮੂਸਾ ਜਦੋਂ ਗਿਆ ਉਦੋਂ ਵੀ ਕੀ ਸੀ, ਤੇ ਜਦੋਂ ਬਹੁਤ ਕੰਮ ਉਹਦੇ ਦੁਆਰਾ ਹੋ ਗਏ ਉਦੋਂ ਵੀ ਕੀ ਆ? ਇਹ ਆ ਸਭ ਤੋਂ ਵੱਡਾ, ਪ੍ਰਭੂ ਸਾਨੂੰ ਹੱਥ 'ਚ ਕਦੋਂ ਲਊਗਾ? ਜਦੋਂ ਅਸੀਂ ਕੁਝ ਵੀ ਨਹੀਂ ਸੀ, ਪ੍ਰਭੂ ਨੇ ਉਦੋਂ ਸਾਡੇ ਜੀਵਨ 'ਚ ਕੰਮ ਕੀਤਾ, ਪਰਿਵਾਰ 'ਚ ਕੰਮ ਕੀਤਾ, ਤਾਂ ਉਦੋਂ ਸਾਡਾ ਮਨ ਟੁੱਟਿਆ ਹੋਇਆ ਸੀ। ਲੇਕਿਨ ਜਦੋਂ ਪ੍ਰਭੂ ਨੇ ਥੋੜਾ ਜਿਹਾ ਸਾਨੂੰ ਕੀ ਚੁੱਕਿਆ, ਉਦੋਂ ਸਾਡਾ ਮਨ ਹੀ ਕੀ ਹੋ ਗਿਆ? ਵਚਨ ਦੇ ਵਿੱਚ ਲਿਖਿਆ ਆ ਕਿ ਨਾਸ਼ ਹੋਣ ਤੋਂ ਪਹਿਲਾਂ ਰੂਹ ਕੀ ਹੁੰਦੀ ਆ, ਤੇ ਨਾਸ਼ ਤੋਂ ਪਹਿਲਾਂ ਕੀ ਆਉਂਦਾ ਆ? ਘਮੰਡ ਆਉਂਦਾ। ਨਾਸ਼ ਤੋਂ ਪਹਿਲਾਂ ਕੀ ਆਉਂਦਾ ਆ? ਜਦੋਂ ਇੱਕ ਵਿਅਕਤੀ ਦਾ ਨਾਸ਼ ਹੋਣਾ ਤਾਂ ਸਭ ਤੋਂ ਪਹਿਲਾਂ ਉਹ ਕੀ ਕਰਨਾ ਸ਼ੁਰੂ ਕਰੂਗਾ? ਹੁਣ ਅਗਰ ਇਧਰ ਮੂਸਾ ਇਸ ਗੱਲ ਦਾ ਘਮੰਡ ਕਰਦਾ ਤਾਂ ਮੇਰੀ ਸੋਚ ਦੇ ਅਨੁਸਾਰ ਅੱਗੇ ਪ੍ਰਭੂ ਕਦੀ ਵੀ ਦਰਸ਼ਨ ਦੇ ਕੇ ਇਹ ਨਾ ਕਹਿੰਦਾ ਕਿ ਮੂਸਾ ਮੇਰੇ ਲਈ ਇੱਕ ਪਵਿੱਤਰ ਸਥਾਨ ਬਣਾ। ਇਹ ਮੂਸਾ ਦੀ ਨਮਰਤਾ ਹੀ ਆ ਕਿ ਪਰਮੇਸ਼ਰ ਉਹਨੂੰ ਅੱਗੇ ਜਾ ਕੇ ਬੋਲ ਰਿਹਾ ਆ ਕਿ ਮੂਸਾ ਮੇਰੇ ਲਈ ਇੱਕ ਪਵਿੱਤਰ ਕੀ ਬਣਾ, ਮੈਂ ਉਹਦੇ ਵਿੱਚ ਕੀ ਕਰਨਾ ਆ।
ਅੱਜ ਅਗਰ ਪ੍ਰਭੂ ਨੇ ਸਾਡੇ ਜੀਵਨ ਤੋਂ ਕੋਈ ਕੰਮ ਲੈਣਾ ਆ, ਤਾਂ ਪਰਮੇਸ਼ੁਰ ਦੇ ਸਾਹਮਣੇ ਸਾਨੂੰ ਜੋ ਪਹਿਲੇ ਦਿਨ ਸਾਡਾ ਮਨ ਸੀ ਨਾ, ਜਦੋਂ ਸਾਡੇ ਕੋਲੇ ਕੁਝ ਵੀ ਨਹੀਂ ਸੀ, ਜਦੋਂ ਅਸੀਂ ਪਾਪਾਂ ਤੇ ਅਪਰਾਧਾਂ ਦੇ ਕਾਰਨ ਮਰੇ ਹੋਏ ਸੀ, ਅਸੀਂ ਸ਼ੈਤਾਨ ਦੀ ਸੰਤਾਨ ਸੀ, ਸਾਡਾ ਕੋਈ ਵੀ ਹਾਲ ਨਹੀਂ ਸੀ। ਹਮੇਸ਼ਾ ਉਹਨਾਂ ਪਹਿਲਾਂ ਦਿਨਾਂ ਨੂੰ ਕੀ ਰੱਖਣਾ ਆ, ਫਿਰ ਕਦੀ ਵੀ ਕੀ ਨਹੀਂ ਆਊਗਾ। ਹਮੇਸ਼ਾ ਟੁੱਟੇ ਮਨ ਨਾਲ ਚੱਲਾਂਗੇ, ਪ੍ਰਭੂ ਇੱਥੋਂ ਤੱਕ ਲੈ ਕੇ ਆਉਣ ਵਾਲਾ। ਹੁਣ ਮੂਸਾ ਇੰਨਾ ਇਸਤੇਮਾਲ ਹੋਣ ਤੋਂ ਬਾਅਦ ਵੀ ਉਹਦੀ ਨਮਰਤਾ, ਉਹਦੀ ਦੀਨਤਾ ਦੇਖੋ। ਸਹੁਰੇ ਨੇ ਸੁਨੇਹਾ ਭੇਜਿਆ ਆ, ਯਿਤਰੋ ਨੇ ਬੁਲਾਇਆ ਆ, ਔਰ ਉਵੇਂ ਹੀ ਬੜੀ ਨਮਰਤਾ ਦੇ ਨਾਲ ਆ ਕੇ ਝੁਕਿਆ ਆ। ਉਹ ਝੁਕਣਾ ਕਿਹਨੂੰ ਦੱਸਦਾ ਆ? ਉਸ ਨਮਰਤਾ ਨੂੰ ਦੱਸਦਾ ਆ। ਔਰ ਪ੍ਰਭੂ ਵੀ ਕਿਸ ਵਿਅਕਤੀ ਦੇ ਨਾਲ ਰਹਿੰਦਾ ਆ? ਯਸ਼ਾਇਆ ਦੀ ਕਿਤਾਬ 66 ਅਧਿਆਇ, ਯਸ਼ਾਇਆ ਦੀ ਕਿਤਾਬ ਔਰ 66 ਅਧਿਆਇ ਉਹਦੇ ਇੱਕ ਵਚਨ ਤੋਂ।
यहोवा यूं कहता है, आकाश मेरा सिंहासन और पृथ्वी मेरे चरणों की चौकी है। तुम मेरे लिए कैसा भवन बनाओगे और मेरे विश्राम का कौन सा स्थान होगा? यहोवा की ये वाणी है, ये सब वस्तुएं मेरे ही हाथ की बनाई हुई है, इसलिए ये सब मेरी ही हैं। परंतु मैं उसी की ओर दृष्टि करूंगा जो दीन और खेदित मन का हो और मेरा वचन सुनकर थरथराता हो।
ਹਾਂਜੀ।
ਯਹੋਵਾ ਇਉਂ ਆਖਦਾ ਹੈ ਕਿ ਆਕਾਸ਼ ਮੇਰਾ ਸਿੰਘਾਸਨ ਅਤੇ ਧਰਤੀ ਮੇਰੇ ਪੈਰ ਰੱਖਣ ਦੀ ਚੌਂਕੀ ਹੈ। ਉਹ ਭਵਨ ਫਿਰ ਕਿਹੋ ਜਿਹਾ ਹੋਵੇਗਾ ਜੋ ਤੁਸੀਂ ਮੇਰੇ ਲਈ ਬਣਾਓਗੇ? ਮੇਰੀ ਆਰਾਮਗਾਹ ਫਿਰ ਕਿੱਥੇ ਹੋਵੇਗੀ? ਇਹਨਾਂ ਸਭਨਾਂ ਨੂੰ ਮੇਰੇ ਹੀ ਹੱਥ ਨੇ ਬਣਾਇਆ ਹੈ, ਐਉਂ ਇਹ ਸਭ ਹੋ ਗਏ, ਯਹੋਵਾ ਦਾ ਵਾਕ ਹੈ। ਮੈਂ ਅਜਿਹੇ ਜਨ ਉੱਤੇ ਨਿਗਾਹ ਰੱਖਾਂਗਾ, ਅਧੀਨ ਉੱਤੇ ਅਤੇ ਨਮਰ ਆਤਮਾ ਵਾਲੇ ਉੱਤੇ, ਜੋ ਮੇਰੇ ਵਚਨ ਤੋਂ ਕੰਬ ਜਾਂਦਾ ਹੈ।
ਹੁਣ ਦੇਖੋ ਇਧਰ ਪ੍ਰਭੂ ਇੰਨਾ ਮਹਾਨ ਆ ਜੋ ਬਿਆਨ ਕਰ ਰਿਹਾ। ਯਸ਼ਾਇਆ ਕਹਿੰਦਾ ਆਕਾਸ਼ ਉਹਦਾ ਕੀ ਆ? ਆਕਾਸ਼ ਉਹਦਾ ਸਿੰਘਾਸਨ ਆ, ਧਰਤੀ ਉਹਦੇ ਪੈਰ ਰੱਖਣ ਦੀ ਚੌਂਕੀ ਆ। ਉਹ ਇੰਨਾ ਮਹਾਨ ਪਰਮੇਸ਼ਰ ਆ, ਪਰ ਫਿਰ ਵੀ ਕਹਿੰਦਾ ਮੈਂ ਕਿਹੋ ਜਿਹੇ ਮਨੁੱਖ ਦੇ ਨਾਲ ਰਹਿਣਾ ਚਾਹੁੰਦਾ ਆ। ਆਕਾਸ਼ ਮੇਰਾ ਸਿੰਘਾਸਨ ਆ, ਧਰਤੀ ਮੇਰੇ ਪੈਰ ਰੱਖਣ ਦੀ ਚੌਂਕੀ ਆ, ਲੇਕਿਨ ਮੈਂ ਕਿਹੋ ਜਿਹੇ ਮਨੁੱਖ ਦੇ ਨਾਲ ਰਹਿਣਾ ਆ? ਜਿਹੜਾ ਬਿਲਕੁਲ ਟੁੱਟੇ ਮਨ ਵਾਲਾ ਵਿਅਕਤੀ ਆ, ਜਿਹੜਾ ਨਮਰ ਮਨ ਵਾਲਾ ਵਿਅਕਤੀ ਆ, ਜਿਹੜਾ ਨਮਰ ਆਤਮਾ ਵਾਲਾ ਵਿਅਕਤੀ ਆ, ਔਰ ਜਿਹੜਾ ਮੇਰਾ ਵਚਨ ਸੁਣ ਕੇ ਥਰ ਥਰ ਕੰਬ ਜਾਂਦਾ ਆ।
ਪਰਮੇਸ਼ਰ ਉਸ ਵਿਅਕਤੀ ਦੇ ਨਾਲ ਰਹਿੰਦਾ ਆ। ਔਰ ਪਰਮੇਸ਼ਰ ਦੇ ਸਾਹਮਣੇ ਸਭ ਤੋਂ ਵੱਡਾ ਬਲੀਦਾਨ, ਜ਼ਬੂਰ 51 ਦੀ 17 ਤੇ ਲਿਖਿਆ, ਟੁੱਟਿਆ ਮਨ ਪਰਮੇਸ਼ਰ ਦੇ ਸਾਹਮਣੇ ਯੋਗ ਬਲੀਦਾਨ ਆ। ਟੁੱਟੇ ਮਨਾਂ ਨੂੰ ਪਰਮੇਸ਼ਰ ਕਦੀ ਵੀ ਤੁੱਛ। ਟੁੱਟੇ ਮਨ ਦਾ ਮਤਲਬ ਜੋ ਨਮਰ ਆ, ਜੋ ਦੀਨ ਆ, ਜੋ ਇਹ ਬੋਲਦਾ ਕਿ ਮੈਂ ਕੁਛ ਵੀ ਨਹੀਂ ਆ। ਪ੍ਰਭੂ ਕਿਹਦੇ ਨਾਲ ਰਹਿੰਦਾ ਆ? ਜਿਹਦਾ ਮਨ ਕੀ ਆ? ਨੀਵਾਂ ਆ, ਜਿਹੜਾ ਆਪਣੇ ਆਪ ਨੂੰ ਹਮੇਸ਼ਾ ਨੀਵਿਆਂ ਕਰਦਾ ਆ, ਜੋ ਬੋਲਦਾ ਪ੍ਰਭੂ ਮੈਂ ਕੁਛ ਵੀ ਨਹੀਂ ਆ। ਇਧਰ ਇੰਨਾ ਮਹਾਨ ਪਰਮੇਸ਼ਰ ਆ ਤੋ ਵੀ ਉਹ ਆਕਾਸ਼, ਉਹ ਧਰਤੀ, ਉਹ ਸਭ ਕੁਝ ਛੱਡ ਕੇ ਕਹਿੰਦਾ ਮੈਂ ਉਸ ਮਨੁੱਖ ਦੇ ਨਾਲ ਆ ਕੇ ਵਾਸ ਕਰਦਾ ਆ ਜਿਹੜਾ ਮੇਰੇ ਸਾਹਮਣੇ ਨਮਰ ਹੋ ਜਾਂਦਾ ਆ, ਜਿਹੜਾ ਮੇਰੇ ਸਾਹਮਣੇ ਦੀਨ ਹੋ ਜਾਂਦਾ ਆ। ਇਸ ਲਈ ਪ੍ਰਭੂ ਯੀਸ਼ੂ ਮਸੀਹ ਨੇ ਵੀ ਜਦੋਂ ਪਹਾੜੀ ਉਪਦੇਸ਼ ਸ਼ੁਰੂ ਕੀਤਾ ਨਾ, ਮੱਤੀ ਦੀ ਇੰਜੀਲ 5 ਦੇ 1 ਵਚਨ ਚ ਕਹਿੰਦਾ, ਧੰਨ ਉਹ ਜਿਨ੍ਹਾਂ ਦੇ ਮਨ ਦੀਨ ਆ, ਧੰਨ ਉਹ ਜਿਨ੍ਹਾਂ ਦੇ ਮਨ ਦੀਨ ਆ। ਕਿਉਂ ਪ੍ਰਭੂ ਨੇ ਸਭ ਤੋਂ ਪਹਿਲਾਂ ਮਨ ਦੇ ਦੀਨਤਾ ਦੀ ਗੱਲ ਕੀਤੀ? ਕਿਉਂਕਿ ਉਸ ਸਮੇਂ ਦੇ ਜਿਹੜੇ ਸਦੂਕੀ ਔਰ ਫਰੀਸੀ ਸੀ ਨਾ, ਉਹ ਬਾਹਰੀ ਤੌਰ ਤੇ ਆਪਣੀ ਭਗਤੀ, ਆਪਣੀਆਂ ਪਰੰਪਰਾਵਾਂ ਔਰ ਆਪਣੇ ਗਿਆਨ ਦੇ ਨਾਲ ਇਹ ਦੱਸਣਾ ਚਾਹੁੰਦੇ ਸੀ ਕਿ ਅਸੀਂ ਬਹੁਤ ਉੱਚੇ ਹਾਂ। ਪਰ ਪ੍ਰਭੂ ਕਹਿੰਦਾ ਵੀ ਨਹੀਂ, ਪਰਮੇਸ਼ਰ ਕਿਹੜੀ ਚੀਜ਼ ਨਹੀਂ ਦੇਖਦਾ? ਪਰਮੇਸ਼ਰ ਬਾਹਰੀ ਤੌਰ ਤੇ ਨਹੀਂ ਦੇਖ ਰਿਹਾ, ਪਰਮੇਸ਼ਰ ਕਿਹਨੂੰ ਦੇਖ ਰਿਹਾ ਆ? ਇਸ ਲਈ ਕਹਿੰਦਾ ਸੀ ਤੁਸੀਂ ਚੂਨਾ ਫਿਰੀਆਂ ਕੀ ਆ? ਕਬਰਾਂ ਆ, ਕਿਉਂਕਿ ਤੁਹਾਡੇ ਮਨ ਤੇ ਦੂਰ ਆ ਤੇ ਤੁਸੀਂ ਬੁੱਲ੍ਹਾਂ ਨਾਲ ਪ੍ਰਭੂ ਦਾ ਕੀ ਕਰ ਰਹੇ ਜੇ? ਅਗਰ ਮੇਰਾ ਮਨ ਪ੍ਰਭੂ ਨਾਲ ਨਹੀਂ ਜੁੜਿਆ, ਅਗਰ ਮਨ ਮੇਰਾ ਪ੍ਰਭੂ ਦੇ ਸਾਹਮਣੇ ਦੀਨ ਨਹੀਂ ਆ, ਤਾਂ ਬਾਹਰ ਤੋਂ ਮੈਂ ਕਿੰਨਾ ਵੀ ਦਿਖਾਵਾ ਕਰਾਂ, ਪਰਮੇਸ਼ਰ ਮੇਰੇ ਤੋਂ ਖੁਸ਼ ਜਾਂ ਪ੍ਰਸੰਨ ਹੋਣ ਵਾਲਾ ਨਹੀਂ। ਇਸ ਲਈ ਪ੍ਰਭੂ ਯੀਸ਼ੂ ਨੇ ਇਹ ਪ੍ਰਚਾਰ ਸ਼ੁਰੂ ਕੀਤਾ ਕਿ ਧੰਨ ਉਹ ਜਿਨ੍ਹਾਂ ਦੇ ਮਨ ਦੀਨ ਆ, ਧੰਨ ਉਹ ਜਿਨ੍ਹਾਂ ਦੇ ਮਨ ਸ਼ੁੱਧ ਆ। ਉਹ ਕਿਹਨੂੰ ਦੇਖਣਗੇ? ਜਦੋਂ ਸਾਡਾ ਮਨ ਪ੍ਰਭੂ ਦੇ ਸਾਹਮਣੇ ਬਿਲਕੁਲ ਨਮਰ ਹੋਊਗਾ, ਟੁੱਟਿਆ ਹੋਊਗਾ, ਦੀਨ ਹੋਊਗਾ, ਤਦ ਪਰਮੇਸ਼ਰ ਸਾਨੂੰ ਆਪਣੇ ਹੱਥ ਦੇ ਵਿੱਚ ਲੈ ਕੇ ਇਸਤੇਮਾਲ ਕਰੂਗਾ। ਇਹ ਸਾਨੂੰ ਕਬੂਲ ਕਰਨਾ ਪਊਗਾ ਕਿ ਪ੍ਰਭੂ ਮੈਂ ਕੁਝ ਵੀ ਨਹੀਂ ਹਾਂ। ਇਸ ਲਈ ਮੂਸਾ ਇੰਨਾ ਇਸਤੇਮਾਲ ਹੋਣ ਤੋਂ ਬਾਅਦ ਆ ਕੇ ਵੀ ਉਹ ਦੀਨਤਾ ਉਹਦੇ ਜੀਵਨ 'ਚ ਕੀ ਆ ਰਹੀ ਆ? ਪਰਮੇਸ਼ਰ ਸਾਨੂੰ ਇਸ ਫਰਸ਼ ਤੋਂ ਚਾਹੇ ਅਰਸ਼ ਤੱਕ ਵੀ ਲੈ ਜਾਵੇ, ਇਸ ਧਰਤੀ ਤੋਂ ਭਲਾ ਅਸਮਾਨਾਂ ਤੱਕ ਵੀ ਲੈ ਜਾਏ ਨਾ, ਕਿੰਨਿਆਂ ਵੀ ਉੱਚਾ ਪ੍ਰਭੂ ਸਾਨੂੰ ਚੁੱਕ ਦੇਵੇ, ਜੋ ਕੁਝ ਵੀ ਸਾਡੀ ਜ਼ਿੰਦਗੀ 'ਚ ਕਰ ਦੇਵੇ, ਤੋ ਵੀ ਪ੍ਰਭੂ ਮੈਂ ਕੁਝ ਵੀ ਨਹੀਂ ਆ। ਦਾਊਦ ਰਾਜਾ ਆਪਣੇ ਸਿੰਘਾਸਨ ਦੇ ਉੱਪਰ ਬੈਠ ਕੇ ਪਤਾ ਕਿਹੜੀ ਪ੍ਰਾਰਥਨਾ ਕਰਦਾ ਆ? ਦਾਊਦ ਰਾਜਾ ਆਪਣੇ ਸਿੰਘਾਸਨ ਦੇ ਉੱਪਰ ਬੈਠ ਕੇ ਪ੍ਰਾਰਥਨਾ ਕਰਦਾ, ਕਹਿੰਦਾ ਪ੍ਰਭੂ ਮੈਂ ਕੌਣ ਆ, ਮੇਰੀ ਪਰਜਾ ਕੌਣ ਆ?
ਧਨ, ਦੌਲਤ, ਇੱਜ਼ਤ, ਇਹ ਸਭ ਤੇਰੀ ਵੱਲੋਂ ਮਿਲਦਾ ਆ। ਪ੍ਰਭੂ, ਮੈਂ ਕੁਛ ਵੀ ਨਹੀਂ ਆ। ਸਾਰੀ ਪਰਜਾ ਖੜੀ ਆ, ਦਾਊਦ ਇਧਰ ਸਿੰਘਾਸਨ ਤੇ ਬੈਠਾ ਆ ਔਰ ਸਾਰੀ ਪਰਜਾ ਦੇ ਸਾਹਮਣੇ ਪ੍ਰਾਰਥਨਾ ਕਰ ਰਿਹਾ ਆ, ਮੈਂ ਕੌਣ ਆ, ਮੇਰੀ ਪਰਜਾ ਕੌਣ ਆ? ਪ੍ਰਭੂ, ਇੱਜ਼ਤ, ਦੌਲਤ, ਧਨ, ਇਹ ਸਭ ਤੇਰੀ ਵੱਲੋਂ ਮਿਲਦਾ ਆ। ਪ੍ਰਭੂ, ਮੈਂ ਇਸ ਯੋਗ ਨਹੀਂ ਸੀ ਕਿ ਤੂੰ ਭੇਡ ਬੱਕਰੀਆਂ ਚਾਰਨ ਵਾਲੇ ਨੂੰ ਚੁੱਕ ਕੇ ਇਸਰਾਇਲ ਦਾ ਰਾਜਾ ਬਣਾ ਦਿੱਤਾ ਆ। ਅਗਰ ਦਾਊਦ ਰਾਜਾ ਬਣ ਕੇ ਪ੍ਰਾਰਥਨਾ ਕਰ ਰਿਹਾ ਕਿ ਪ੍ਰਭੂ, ਮੈਂ ਕੁਛ ਵੀ ਨਹੀਂ ਆ, ਤਾਂ ਜ਼ਰੂਰੀ ਆ ਕਿ ਅਸੀਂ ਆਪਣੀ ਜ਼ਿੰਦਗੀ 'ਚ ਕਿਸੇ ਵੀ ਮੁਕਾਮ ਤੇ ਪਹੁੰਚ ਜਾਈਏ, ਜੋ ਕੁਝ ਵੀ ਸਾਡੇ ਹੱਥ ਦੇ ਵਿੱਚ ਆ ਜਾਏ, ਭਲਾ ਦੁਨੀਆ ਦਾ ਸਾਰਾ ਕੁਝ ਸਾਡੇ ਹੱਥ ਦੇ ਵਿੱਚ ਆ ਜਾਏ, ਤੋ ਵੀ ਪ੍ਰਭੂ, ਮੈਂ ਕੌਣ, ਮੇਰੀ ਪਰਜਾ ਕੌਣ ਆ? ਪ੍ਰਭੂ, ਮੈਂ ਆਪਣੇ ਬਲ ਨਾਲ ਕੁਝ ਨਹੀਂ ਕਰ ਸਕਦਾ, ਮੈਂ ਆਪਣੀ ਤਾਕਤ ਨਾਲ ਕੁਝ ਨਹੀਂ ਕਰ ਸਕਦਾ, ਮੈਂ ਆਪਣੀ ਖੂਬਸੂਰਤੀ ਨਾਲ ਕੁਝ ਨਹੀਂ ਕਰ ਸਕਦਾ, ਮੈਂ ਆਪਣੀ ਪੜ੍ਹਾਈ ਦੇ ਨਾਲ ਕੁਝ ਨਹੀਂ ਕਰ ਸਕਦਾ। ਜਿੰਨੀ ਦੇਰ ਤੱਕ ਇੱਕ ਵਿਅਕਤੀ ਨੂੰ ਪ੍ਰਭੂ ਹੀ ਹੱਥ 'ਚ ਨਾ ਲਏ, ਉਹ ਕਿਸੇ ਵੀ ਕੰਮ ਦਾ ਨਹੀਂ ਆ। ਇਸ ਲਈ ਪ੍ਰਭੂ ਕਿਹਦੇ ਨਾਲ ਰਹਿੰਦਾ ਆ? ਨਮਰ, ਟੁੱਟਿਆ ਮਨ, ਦੀਨਤਾ, ਕਿੱਥੋਂ ਤੱਕ ਵੀ ਪ੍ਰਭੂ ਲੈ ਜੇ ਤੋ ਵੀ ਕਿਹੜਾ ਮਨ ਰਹਿਣਾ ਆ? ਟੁੱਟਿਆ ਮਨ। ਜਦੋਂ ਪਹਿਲੀ ਪਹਿਲੀ ਵਾਰ ਆਪਾਂ ਪ੍ਰਭੂ ਦੇ ਕੋਲ ਆਏ, ਜਦੋਂ ਉਹ ਮਨ ਸੀ ਨਾ, ਉਹੀ ਮਨ ਕਦੋਂ ਰਹਿਣਾ ਆ? ਜਦੋਂ ਸਭ ਕੁਝ ਸਾਡੇ ਹੱਥ 'ਚ ਆ ਗਿਆ। ਕਹਿੰਦਾ, ਇਸਰਾਈਲੀਓ, ਜਦੋਂ ਤੁਸੀਂ ਰੱਜ ਪੁੱਜ ਜਾਓ ਤੇ ਤੁਹਾਡੇ ਘਰ ਪੱਕੇ ਪੈ ਜਾਣ ਤੇ ਸਾਰਾ ਕੁਝ ਤੁਹਾਡੇ ਕੋਲੇ ਆ ਜਾਏ, ਤੇ ਕਿਤੇ ਇਹ ਨਾ ਆਖਿਓ ਯਹੋਵਾ ਕੌਣ ਆ। ਸਮਝ ਰਹੇ ਜੇ? ਕਿੰਨੇ ਲੋਕ ਇਸ ਜਗ੍ਹਾ ਤੇ ਆ ਕੇ ਉਹਨਾਂ ਦੀਆਂ ਨਜ਼ਰਾਂ ਕੀ ਹੋ ਜਾਂਦੀਆਂ ਆ? ਬਦਲ ਜਾਂਦੀਆਂ ਆ। ਉਹਨਾਂ ਦਾ ਮਨ ਕੀ ਹੋ ਜਾਂਦਾ ਆ? ਦੂਰ ਹੋ ਜਾਂਦਾ ਆ। ਲੇਕਿਨ ਅਸੀਂ ਮੂਸਾ ਦੇ ਜੀਵਨ ਤੋਂ ਕੀ ਸਿੱਖਣਾ ਆ? ਅਗਰ ਮੂਸਾ ਇੰਨਾ ਇਸਤੇਮਾਲ ਹੋਣ ਤੋਂ ਪਹਿਲਾਂ ਨਮਰਤਾ ਸੀ ਤੇ ਪ੍ਰਭੂ ਨੇ ਕੀ ਲਿਆ? ਹੁਣ ਇਸਤੇਮਾਲ ਹੋ ਕੇ ਆ ਗਿਆ ਤਾਂ ਫਿਰ ਵੀ ਕੀ ਆ? ਹੁਣ ਅੱਗੇ ਪ੍ਰਭੂ ਫਿਰ ਹੱਥ ਚ ਲਊਗਾ ਔਰ ਇੱਕ ਦਰਸ਼ਨ ਦੇ ਕੇ ਆਖੂਗਾ, ਮੂਸਾ, ਮੇਰੇ ਲਈ ਇੱਕ ਪਵਿੱਤਰ ਸਥਾਨ ਬਣਾ, ਮੈਂ ਉਹਦੇ ਵਿੱਚ ਵਾਸ ਕਰਨਾ ਚਾਹਣਾ ਆ। ਅੱਗੇ ਦੀ ਅੱਗੇ ਪ੍ਰਭੂ ਕਦੋਂ ਸਾਨੂੰ ਇਸਤੇਮਾਲ ਕਰਦਾ ਆ? ਜਦੋਂ ਹਰ ਕੰਮ ਦੇ ਪ੍ਰਤੀ ਸਾਡੇ ਅੰਦਰ ਕੀ ਰਹਿੰਦੀ ਆ? ਨਮਰਤਾ ਰਹਿੰਦੀ ਆ, ਟੁੱਟਿਆ ਮਨ ਰਹਿੰਦਾ ਆ, ਇਹਨਾਂ ਅੱਖਾਂ ਦੇ ਵਿੱਚ ਹੰਝੂ ਰਹਿੰਦੇ ਆ ਕਿ ਪ੍ਰਭੂ, ਸਭ ਤੋਂ ਵੱਡਾ ਕੰਮ ਜੋ ਮੇਰੀ ਜ਼ਿੰਦਗੀ ਦੇ ਵਿੱਚ ਹੋਇਆ ਆ, ਉਹ ਪਾਪਾਂ ਦੀ ਮਾਫੀ ਆ। ਮੈਂ ਇਸ ਯੋਗ ਨਹੀਂ ਸੀ, ਅਗਰ ਮੈਂ ਲੱਖਾਂ ਰੁਪਈਆ ਵੀ ਦਿੰਦਾ ਤਾਂ ਵੀ ਮੈਂ ਤੈਨੂੰ ਜਾਣ ਨਹੀਂ ਸੀ ਸਕਦਾ। ਤੋ ਵੀ ਪੌਲਸ ਕਹਿੰਦਾ, ਕਿਰਪਾ ਤੋਂ ਤੁਸੀਂ ਬਚਾਏ ਗਏ ਆ। ਉਸ ਕਿਰਪਾ ਨੂੰ ਅਸੀਂ ਕਦੀ ਵੀ ਭੁੱਲਣਾ ਨਹੀਂ ਆ। ਹੇ ਮੇਰੇ ਮਨ, ਯਹੋਵਾ ਨੂੰ ਮੁਬਾਰਕ ਆਖ ਤੇ ਉਹਦੇ ਕੀਤੇ ਕੰਮਾਂ ਨੂੰ ਕਦੀ ਵੀ। ਕਿਵੇਂ ਰਹਿਣਾ ਆ? ਆਈਏ ਪ੍ਰਾਰਥਨਾ ਕਰਾਂਗੇ। ਸਤੁਤੀ ਹੋ ਪ੍ਰਭੂ ਜੀ। ਮੂਸਾ ਦੇ ਜੀਵਨ ਦੀ ਇੱਕ ਗੱਲ ਹੈ, ਪ੍ਰਭੂ ਦੀ ਮਰਜ਼ੀ ਆ ਤਾਂ ਅੱਗੇ ਅਸੀਂ ਦੇਖਾਂਗੇ ਮੂਸਾ ਯਿਥਰੋ ਦੇ ਨਾਲ ਪਰਮੇਸ਼ਰ ਦੇ ਕੰਮਾਂ ਦਾ ਵਰਣਨ ਕਰਦਾ ਆ। ਤਦ ਉਹਦਾ ਸਹੁਰਾ ਬੋਲਦਾ ਆ, ਮੈਂ ਜਾਣ ਗਿਆ ਪਰਮੇਸ਼ਰ ਸਾਰੇ ਦੇਵਤਿਆਂ ਤੋਂ ਵੱਡਾ ਆ। ਫਿਰ ਉਹਦਾ ਸਹੁਰਾ ਵੀ ਮੂਸਾ ਨੂੰ ਇੱਕ ਸਲਾਹ ਦਿੰਦਾ ਆ। ਉਸ ਸਲਾਹ ਦੇ ਵਿੱਚ ਮੂਸਾ ਦਾ ਵੀ ਕਿੰਨਾ ਫਾਇਦਾ ਹੋ ਜਾਂਦਾ ਆ। ਪ੍ਰਭੂ, ਤੇਰੇ ਸਾਹਮਣੇ ਹਮੇਸ਼ਾ ਟੁੱਟੇ ਮਨ ਨਾਲ ਚੱਲਣ ਦੇ ਲਈ ਕਿੱਥੋਂ ਤੱਕ ਵੀ ਤੂੰ ਲੈ ਕੇ ਜਾਏ, ਪਹਿਲੇ ਦਿਨਾਂ ਨੂੰ ਨਾ ਭੁੱਲੀਏ। ਹਾਲੇਲੂਇਆ। ਤੁਹਾਡੇ ਵਚਨ 'ਚ ਲਿਖਿਆ, ਉਸ ਚਟਾਨ ਨੂੰ ਕਦੇ ਨਾ ਭੁੱਲਿਓ ਜਿਹਦੇ 'ਚ ਤੁਸੀਂ ਖੋਦੇ ਗਏ ਆ। ਪ੍ਰਭੂ ਨੇ ਸਾਨੂੰ ਕਿੱਥੋਂ ਚੁੱਕਿਆ, ਕਿੱਥੇ ਬਿਠਾਇਆ ਆ। ਪਾਪਾਂ ਅਪਰਾਧਾਂ ਦੇ ਕਾਰਨ ਮਰੇ ਹੋਏ ਸੀ, ਸਵਰਗੀ ਸਥਾਨਾਂ ਦੇ ਵਿੱਚ ਬਿਠਾਇਆ ਆ। ਮੂਸਾ ਆ ਰਿਹਾ ਆ, ਬਹੁਤ ਅਜੀਬ ਕੰਮ ਪ੍ਰਭੂ ਨੇ ਕੀਤੇ ਆ, ਲੇਕਿਨ ਉਸ ਵਿਅਕਤੀ ਦੀ ਨਮਰਤਾ ਦੇਖੋ। ਇਸ ਲਈ ਪ੍ਰਭੂ ਬੋਲਦਾ ਆ, ਮੂਸਾ ਵਰਗਾ ਕੋਈ ਨਮਰ ਵਿਅਕਤੀ ਨਹੀਂ ਆ, ਮੈਂ ਉਹਦੇ ਨਾਲ ਆਹਮੋ ਸਾਹਮਣੇ ਗੱਲਾਂ ਕਰਦਾ ਆ। ਪ੍ਰਭੂ ਕਦੋਂ ਸਾਡੇ ਨਾਲ ਗੱਲਾਂ ਕਰੇਗਾ? ਜਦੋਂ ਅਸੀਂ ਨਮਰ ਹੋ ਜਾਵਾਂਗੇ, ਜਦੋਂ ਅਸੀਂ ਟੁੱਟ ਜਾਵਾਂਗੇ, ਜਦੋਂ ਅਸੀਂ ਦੀਨ ਹੋ ਜਾਵਾਂਗੇ। ਪ੍ਰਭੂ, ਮੈਂ ਕੁਝ ਵੀ ਨਹੀਂ ਆ, ਪ੍ਰਭੂ ਤੂੰ ਮੇਰੇ ਨਾਲ ਬੋਲ, ਮੇਰੇ ਨਾਲ ਗੱਲਬਾਤ ਕਰ। ਹਾਲੇਲੂਇਆ, ਆਮੀਨ। ਆਈਏ ਪ੍ਰਾਰਥਨਾ ਕਰਾਂਗੇ। ਸਵਰਗੀ ਪਿਤਾ ਜੀ, ਤੁਹਾਡੇ ਪਵਿੱਤਰ ਵਚਨਾਂ ਦੇ ਲਈ ਤੁਹਾਡਾ ਧੰਨਵਾਦ। ਇੱਕ ਵਾਰ ਫਿਰ ਪ੍ਰਭੂ, ਆਪਣੇ ਵਚਨ ਦੇ ਦੁਆਰਾ ਤੁਸੀਂ ਸਾਨੂੰ ਸਿਖਾਇਆ, ਚੌਕਸ ਕੀਤਾ ਕਿਸ ਪ੍ਰਕਾਰ ਮੂਸਾ ਮਿਸਰ ਜਾਣ ਤੋਂ ਪਹਿਲਾਂ ਬੋਲਦਾ, ਮੈਂ ਕੁਝ ਵੀ ਨਹੀਂ ਆ, ਆਪਣੇ ਆਪ ਨੂੰ ਨਮਰ ਕਰ ਦਿੱਤਾ ਆ, ਦੀਨ ਕਰ ਦਿੱਤਾ ਆ। ਤਦ ਪਰਮੇਸ਼ਰ ਨੇ ਮੂਸਾ ਨੂੰ ਹੱਥ ਦੇ ਵਿੱਚ ਲਿਆ ਔਰ ਅਜੀਬ ਚਮਤਕਾਰ ਔਰ ਉਧਰ ਕੰਮ ਕਰਕੇ ਆਪਣੇ ਲੋਕਾਂ ਨੂੰ ਬਾਹਰ ਕੱਢ ਕੇ ਲੈ ਕੇ ਆਂਦਾ ਆ। ਇਹ ਸਾਰਾ ਕੁਝ ਹੋਣ ਤੋਂ ਬਾਅਦ ਵੀ ਅਸੀਂ ਮੂਸਾ ਦੇ ਜੀਵਨ ਦੀ ਨਮਰਤਾ ਦੇਖ ਸਕਦੇ ਹਾਂ। ਪਰਮੇਸ਼ਰ ਸਾਡੇ ਜੀਵਨ 'ਚ ਕੁਝ ਵੀ ਕਿਉਂ ਨਾ ਕਰੇ, ਹਮੇਸ਼ਾ ਜਿੱਥੋਂ ਸ਼ੁਰੂਆਤ ਕੀਤੀ ਆ, ਜਿਸ ਟੁੱਟੇ ਮਨ ਦੇ ਨਾਲ ਪ੍ਰਭੂ ਦੇ ਵਿੱਚ ਚੱਲੇ ਆ, ਉਹੀ ਟੁੱਟਿਆ ਮਨ ਹਮੇਸ਼ਾ ਰੱਖਣ ਦੇ ਲਈ ਪ੍ਰਭੂ ਤੂੰ ਇੱਕ ਇੱਕ ਦੀ ਸਹਾਇਤਾ ਔਰ ਮਦਦ ਕਰ ਪਿਤਾ। ਤੂੰ ਸਾਡੇ ਦੁਆਰਾ ਕੁਝ ਵੀ ਕਿਉਂ ਨਾ ਕਰੇ, ਤੂੰ ਵੀ ਟੁੱਟੇ ਮਨ ਦੇ ਨਾਲ, ਸ਼ੁੱਧ ਮਨ ਦੇ ਨਾਲ, ਨਮਰਤਾ ਦੇ ਨਾਲ ਤੇਰੇ ਪਿੱਛੇ ਚੱਲਣ ਲਈ ਇੱਕ ਇੱਕ ਦੀ ਮਦਦ ਕਰ ਪਿਤਾ। ਸੱਚਮੁੱਚ ਤੂੰ ਟੁੱਟੇ ਹੋਏ ਮਨ ਵਾਲੇ ਦੇ ਨਾਲ, ਨਮਰ ਮਨ ਵਾਲੇ ਦੇ ਨਾਲ ਰਹਿਣਾ ਆ ਪਿਤਾ। ਦਾਊਦ ਦੀ ਤਰ੍ਹਾਂ ਹਮੇਸ਼ਾ ਸਾਡੀ ਵੀ ਇਹ ਪ੍ਰਾਰਥਨਾ ਰਹੇ, ਮੈਂ ਕੌਣ, ਮੇਰੀ ਪਰਜਾ ਕੌਣ ਆ? ਇੱਜ਼ਤ, ਦੌਲਤ, ਧਨ ਇਹ ਤੇਰੀ ਵੱਲੋਂ ਹੀ ਮਿਲਦਾ ਆ। ਅੱਜ ਸਾਡੇ ਕੋਲੇ ਜੋ ਕੁਝ ਵੀ ਕਿਉਂ ਨਹੀਂ ਆ, ਇਹ ਸਭ ਕੁਝ ਪ੍ਰਭੂ ਦੀ ਵੱਲੋਂ ਆ। ਸਾਡਾ ਆਪਣਾ ਕੁਝ ਵੀ ਨਹੀਂ ਆ। ਪ੍ਰਭੂ, ਤੰਦਰੁਸਤੀ ਤੂੰ ਦਿੱਤੀ, ਪੜ੍ਹਾਈ ਤੂੰ ਦਿੱਤੀ, ਸਭ ਕੁਝ ਤੂੰ ਦਿੱਤਾ ਆ, ਸਾਡਾ ਆਪਣਾ ਕੁਝ ਵੀ ਨਹੀਂ ਆ। ਸਾਡੀ ਹਰ ਇੱਕ ਚੀਜ਼ ਤੋਂ, ਸਾਡੇ ਜੀਵਨ ਤੋਂ ਤੇਰੇ ਨਾਮ ਨੂੰ ਮਹਿਮਾ ਮਿਲ ਸਕੇ ਪਿਤਾ। ਅੱਜ ਦਾ ਸਾਰਾ ਆਦਰ ਮਹਿਮਾ ਤੁਹਾਡੇ ਨਾਮ ਨੂੰ ਮਿਲੇ। ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਨਾਂ 'ਚ ਮੰਗਦੇ ਆ, ਆਮੀਨ, ਆਮੀਨ। ਸਭ ਨੂੰ ਜੈ।